ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ। ਕੰਜ਼ਰਵੇਟਿਵ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਖਾਸ ਕਰਕੇ ਕਾਰੋਬਾਰੀਆਂ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ। ਕੰਜ਼ਰਵੇਟਿਵ ਪਾਰਟੀ ਦੇ ਨੁਮਾਇੰਦੇ ਆਪੋ ਆਪਣੀ ਜਿੱਤ ਦਾ ਦਾਅਵਾ ਤਾਂ ਕਰ ਰਹੇ ਨੇ, ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਕਾਰੋਬਾਰੀਆਂ ਦੇ ਲਈ ਹੋਰ ਵਧੀਆ ਮੌਕੇ ਵੀ ਹੈ ਉਹ ਪ੍ਰਦਾਨ ਕਰਨਗੇ। ਐਨਰਸੋਲਵ ਡਿਜ਼ਾਈਨ ਐਂਡ ਬਿਲਡ ਦੇ ਤਜਿੰਦਰ ਗਰੇਵਾਲ ਦੇ ਨਾਲ ਖਾਸ ਤੌਰ ਦੇ ਉੱਤੇ ਮੁਲਾਕਾਤ ਕੀਤੀ ਕੰਜ਼ਰਵੇਟਿਵ ਦੇ ਨੁਮਾਇੰਦਿਆਂ ਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਹਮੇਸ਼ਾ ਉਹਨਾਂ ਦੀ ਪਾਰਟੀ ਲੋਕਾਂ ਦੇ ਹਿੱਤ ਦੇ ਲਈ ਕੰਮ ਕਰਦੀ ਰਹੇਗੀ।
Company Pro Source Inc Electric Inc, ਜਿਨ੍ਹਾਂ ਦੇ ਵਿੱਚ ਤੁਸੀਂ ਸਪਲਾਈ ਲੈ ਸਕਦੇ ਹੋ, ਅ, ਵੱਡੀਆਂ ਤਾਰਾਂ ਤੇ ਛੋਟੀਆਂ ਤਾਰਾਂ, ਹਰ ਤਰ੍ਹਾਂ ਦੀ ਇਲੈਕਟ੍ਰੀਕਲ ਸਪਲਾਈ ਤੁਸੀਂ ਲੈ ਸਕਦੇ ਹੋ। ਸੋ ਭਾਜੀ, thank you very much, ਤੁਸੀਂ ਇੰਨਾ ਪਿਆਰ ਦਿੱਤਾ ਕਿ ਅੱਜ ਤੁਸੀਂ ਸਾਰੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਔਰ ਸਾਨੂੰ ਮੌਕਾ ਮਿਲਿਆ ਕਿ ਅਸੀਂ ਤੁਹਾਡੇ ਰੂਬਰੂ ਹੋ ਕੇ ਦੱਸ ਸਕੀਏ, ਸਾਰੇ ਲੋਕਾਂ ਨੂੰ ਇੰਪੋਰਟੈਂਸ ਦੱਸ ਸਕੀਏ। ਜਦੋਂ ਸਾਨੂੰ ਸਟੋਰੀਆਂ ਦੋ ਲੋਕੀ ਦੱਸਦੇ ਨੇ ਨਾ, not only ਕਿ ਵੋਟਾਂ ਲੈਣ ਵਾਸਤੇ ਉਹ ਸਟੋਰੀਆਂ ਸੁਣਨੀਆਂ ਪੈਂਦੀਆਂ, ਪਰ ਵੈਸੇ ਜਦੋਂ ਸੁਣਦੇ ਤੁਹਾਡੇ ਤੁਸੀਂ ਸੋਚਦੇ ਹੋ ਕਿ ਤੁਸੀਂ ਰਹਿ ਕਿੱਥੇ ਰਹੇ ਹੋ। ਜਾ ਕੇ ਵੇਖੋ, ਡਾਕਟਰ ਨਾ ਹੋਵੇ, ਫੋਨ ਕਰਦੇ ਹੋ, ਐਂਬੂਲੈਂਸ ਘੰਟੇ ਘੰਟੇ ਬਾਅਦ ਆਉਂਦੀ ਹੈ। ਇਹ ਇਹ ਕਿੱਦਾਂ ਦਾ ਕੈਨੇਡਾ ਅਸੀਂ ਅਸੀਂ ਸੋਚ ਰਹੇ ਹਾਂ? ਪੁਲਿਸ ਦੀ ਆਪਾਂ ਗੱਲ ਕਰਦੇ ਹਾਂ, ਸਾਡਾ ਲਾਅ ਵੇਖੋ ਕਿੱਥੇ ਜਾ ਰਿਹਾ ਹੈ। ਜੇ ਤੁਸੀਂ ਲੱਖ ਡਾਲਰ ਕਮਾਉਂਦੇ ਹੋ, ਚਾਲੀ ਹਜ਼ਾਰ ਡਾਲਰ ਤੇ ਜੇ ਤੁਸੀਂ ਗਵਰਨਮੈਂਟ ਨੂੰ ਦੇ ਦਿੰਦੇ ਹੋ, ਉਹ ਤੁਹਾਡਾ ਉਹ ਤੁਹਾਡਾ ਸ਼ੇਅਰ ਹੈ ਜਿਹੜਾ ਤੁਸੀਂ ਗਵਰਨਮੈਂਟ ਚਲਾਉਣ, ਦੇਸ਼ ਚਲਾਉਣ ਦੇ ਰਹੇ ਜੇ।
I have always supported him. I remember many times <laughs> sitting across from him as he was um, grilling me on broadcasting uh, throughout Surrey. He always held my feet to the ground, but he also knew the issues. And that's what I think's absolutely critical in our politicians going forward in the future. We want politicians that will listen to the people, listen to the people. Then we want them to move ahead with decisions based on what our communities want across Canada and what we want in Surrey. And then we want them to act really quickly.
Thank you so much. I always call Mister McCallum as a Mister Mayor. Whenever I call him, I always say, Mister Mayor. Thank you so much, and always blessed and obsessed whenever I get company of Mister McCallum. He was on our campaign kickoff day and he endorsed me right there in the campaign. We about five hundred volunteers were there and he said, "I'm supporting Harjeet." ਘੱਟੋ ਘੱਟ ਵੀਹ ਦੁਕਾਨਾਂ ਅਸੀਂ ਵਿਜ਼ਿਟ ਕੀਤੀਆਂ, ਖਾਲੀ ਪਈਆਂ। ਖਾਲੀ ਦਾ ਮਤਲਬ ਕੀ? ਅਜਿਹਾ ਕੁਛ ਨਹੀਂ, ਕੋਈ ਨੈਚੁਰਲ ਡਿਜ਼ਾਸਟਰ ਨਹੀਂ ਹੋਇਆ ਇਸ ਦੇਸ਼ ਦੇ ਵਿੱਚ, ਲੋਕਾਂ ਦੀ ਆਸ ਖਤਮ ਹੋ ਗਈ।
ਜਦ ਅਸੀਂ ਆਸ ਤੋਂ ਨਿਕਲ ਜਾਂਦੇ ਹਾਂ, if there is no hope, there is no will. ਸਾਰਿਆਂ ਨੂੰ ਪੁੱਛਿਆ, ਉਹ ਕਹਿੰਦੇ ਗਾਹਕ ਨਹੀਂ ਆ ਰਿਹਾ। ਵਿਸਾਖੀ ਦੇ ਦਿਨਾਂ 'ਚ we are about three days above one three days away from one of the biggest Nagar Kirtan out of, rather not out of, in, in the entire world. About seven hundred thousand devotees are getting together to celebrate Khalsa. ਕਾਰਨ ਕੀ ਹੋ ਗਿਆ? ਅਜਿਹਾ ਹੋਇਆ ਕਿਉਂ? ਟਰੂਡੋ ਤੇ ਐਨਡੀਪੀ ਦੇ ਦਸ ਸਾਲਾਂ ਨੇ ਇਹ ਦੇਸ਼ ਬਰਬਾਦ ਕਰ ਦਿੱਤਾ, ਬ੍ਰੋਕਨ। ਜਦ ਪੀਅਰ ਪੋਲੀਐਵ ਇਹ ਕਹਿੰਦਾ ਦੇਸ਼ ਬ੍ਰੋਕਨ ਹੈ, ਤਾਂ ਲਿਬਰਲਸ ਕਹਿੰਦੇ ਨਹੀਂ, ਬ੍ਰੋਕਨ ਨਹੀਂ ਹੈ। ਬ੍ਰੋਕਨ ਦੀ ਕੀ ਡੈਫੀਨੀਸ਼ਨ ਹੈ? ਦਸ ਦਸ ਗਿਆਰਾਂ ਗਿਆਰਾਂ ਘੰਟੇ ਦੀ ਉਡੀਕ ਹਸਪਤਾਲਾਂ 'ਚ, drive by shooting, extortion calls, ਬੱਚਿਆਂ ਨੂੰ ਐਡਮਿਸ਼ਨ ਨਾ ਮਿਲਣਾ। ਸਤਿ ਸ਼੍ਰੀ ਅਕਾਲ ਜੀ, ਹਰਜੀਤ ਸਿੰਘ ਗਿੱਲ, ਕੰਸਰਵੇਟਿਵ ਕੈਂਡੀਡੇਟ ਸਰੀ ਨਿਊਟਨ ਤੋਂ। ਅੱਜ ਬਹੁਤ ਵੱਡਾ ਇਕੱਠ ਅ, ਤਜਿੰਦਰ ਸਿੰਘ ਗਰੇਵਾਲ, ਅ, ਦਵਿੰਦਰ ਸਿੰਘ ਧਾਲੀਵਾਲ, ਵਕਸ ਹੁਸੈਨ ਉਹਨਾਂ ਨੇ ਕੀਤਾ ਤੇ ਰਾਈਟ ਇੰਡਸਟਰੀਅਲ ਏਰੀਆ ਜਿਹੜਾ ਛੋਟਾ ਜਿਹਾ ਸਾਡਾ ਇੱਕ ਸੌ ਤੀਹ ਤੇ ਤੇ ਸਾਡੇ ਸਾਬਕਾ ਮੇਅਰ ਡਗ ਮਕੱਲਮ ਨਾਲ ਕੌਂਸਲਰ ਨਾਗਰਾ ਨਾਲ ਸਨ। ਸਰੀ ਦੇ ਲੋਕਾਂ ਦੀਆਂ ਵੱਡੀਆਂ ਮੰਗਾਂ ਪਿਛਲੇ ਸੋਲਾਂ ਸਾਲ ਦੀ ਬ੍ਰੌਡਕਾਸਟਿੰਗ ਦੇ ਵਿੱਚ ਉਹ ਅੰਦਰ ਜਜ਼ਬ ਹੋਈਆਂ ਪਈਆਂ ਤੇ ਸਨ ਮੈਨੂੰ ਪਤਾ ਹੈ ਤੇ ਪਿਛਲੇ ਗਿਆਰਾਂ ਮਹੀਨੇ ਦੀ ਡੋਰ ਨੌਕਿੰਗ ਨੇ ਦੱਸਿਆ ਹੈ ਕਿ ਸਾਡੀ ਵੱਡੇ ਮੁੱਦੇ ਕੀ ਨੇ, ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਦੇ, ਉਹਨਾਂ ਦੀ ਪਲੇਸਮੈਂਟ ਦੇ, ਮਾਪਿਆਂ ਦੀ ਵੈਲ ਬੀਇੰਗ ਦੇ, ਉਸ ਤੋਂ ਬਾਅਦ ਮਹਿੰਗਾਈ ਦੇ, ਮਹਿੰਗਾਈ ਤੋਂ ਉੱਪਰਲੇ ਬੰਨੇ ਸਾਡੇ ਦੇਸ਼ ਦੇ ਜਿਹੜੇ ਅਸਾਸੇ ਨੇ, ਕੁਦਰਤੀ ਸਾਡੇ ਕੋਲ ਬਹੁਤ ਕੁਝ ਹੈ ਤੇ ਇੱਕ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦਾ that ਆ ਦੇਸ਼ ਤੇ, ਚੁਰੰਜਾ ਬਿਲੀਅਨ ਡਾਲਰ ਇੰਟਰਸਟ 'ਚ ਜਾਂਦਾ, ਇੱਕ ਬਿਲੀਅਨ ਡਾਲਰ ਇੱਕ ਵੀਕ ਦਾ, ਤੇ ਇਕਾਹਠ ਇਕਾਹਠ ਬਿਲੀਅਨ ਡਾਲਰ ਦਾ ਡੈਫੀਸਿਟ ਹੈ, ਘਾਟੇ ਦਾ ਬਜਟ ਹੈ ਇੱਕ ਸਾਲ ਦਾ। ਖਰਚੇ ਵਧਾ ਲਏ, ਇਨਕਮ ਘਟਾ ਲਈ। ਹੁਣ ਪੀਅਰ ਪੋਲੀਐਵ ਦੀ ਸਰਕਾਰ ਦੇ ਥੱਲੇ ਸਮਾਂ ਆ ਰਿਹਾ ਜਦੋਂ ਕੈਨੇਡੀਅਨ ਡ੍ਰੀਮ ਫੁੱਲਫਿਲ ਹੋਏਗਾ ਆਉਣ ਵਾਲੇ ਦਿਨਾਂ 'ਚ। ਕੈਨੇਡਾ ਇਹੋ ਜਿਹਾ ਨਹੀਂ ਸੀ, ਨਾ ਇਹੋ ਜਿਹਾ ਕੈਨੇਡਾ ਹੋਏਗਾ, ਪੀਅਰ ਪੋਲੀਐਵ ਦਾ ਇਹ ਦਾਅਵਾ। ਧੰਨਵਾਦ। ਤੇ ਵੋਟਾਂ ਅਠਾਰਾਂ, ਉੱਨੀ, ਵੀਹ, ਇੱਕੀ, ਚਾਰ ਦਿਨ ਐਡਵਾਂਸ VOTING ਸ਼ੁਰੂ ਹੋਣੀ ਆ। ਕੱਲਾ ਕੱਲਾ ਘਰ, ਕੱਲਾ ਕੱਲਾ ਜੀ ਨਿਕਲ ਕੇ ਵੋਟ ਪਾਓ ਤੇ ਇਸ ਕੈਨੇਡਾ ਨੂੰ ਬਚਾਈਏ ਆਪਾਂ ਤੇ ਕੈਨੇਡਾ ਦਾ ਸੁਪਨਾ ਸਾਕਾਰ ਕਰੀਏ। ਧੰਨਵਾਦ ਬਹੁਤ ਬਹੁਤ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਆਪਾਂ ਦੇਖਦੇ ਕਿ ਅੱਜ ਇੱਥੇ ਵੀ ਇੱਕ ਗੈਦਰਿੰਗ ਸੀ ਇਲੈਕਸ਼ਨ ਨੂੰ ਲੈ ਕੇ। ਮੈਂ ਹਰੇਕ ਗੈਦਰਿੰਗ ਦੇ ਵਿੱਚ ਇੱਕੋ ਹੀ ਗੱਲ ਕਰਦਾ ਹੁੰਦਾ, ਤੁਸੀਂ ਜਿਹੜੇ ਵੀ ਕੈਂਡੀਡੇਟ ਨੂੰ support ਕਰਦੇ ਆ, support ਬਹੁਤ ਕਰਦੇ ਆ, ਤੁਸੀਂ ਫਾਈਨੈਂਸ਼ੀਅਲੀ support ਵੀ ਕਰਦੇ ਆ, ਗੈਦਰਿੰਗਸ ਵੀ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਪਰ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਗੱਲ ਜਿਹੜੀ ਬਹੁਤ ਡੀਪ ਅੰਦਰ ਤੱਕ ਬੈਠ ਗਈ ਆ ਕਿ ਸਾਡੀ ਇੱਕ ਵੋਟ ਦੇ ਨਾਲ ਫਰਕ ਕੀ ਪੈਣਾ। ਪਰ ਆਪਾਂ ਪਿਛਲੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਵੀ ਦੇਖਿਆ, ਉਹ ਤੋਂ ਪਹਿਲਾਂ ਮੇਅਰ ਦੀ ਇਲੈਕਸ਼ਨ ਹੋਈ, ਮੇਅਰ ਡਗ ਮਕਲਮ ਸਾਹਿਬ ਪੂਰੀ ਸਿਟੀ ਦੇ ਵਿੱਚੋਂ ਸਿਰਫ ਨੌਂ ਸੌ ਵੋਟ ਦੇ ਨਾਲ ਪਿੱਛੇ ਰਹਿ ਗਏ ਸੀਗੇ। ਸੋ ਮੇਰੀ ਹੰਬਲੀ ਰਿਕੁਐਸਟ ਆ ਸਾਰੇ ਰੈਜ਼ੀਡੈਂਟਸ ਨੂੰ ਕਿ ਤੁਸੀਂ ਪਲੀਜ਼ ਅਠਾਰਾਂ ਤਰੀਕ ਨੂੰ ਐਡਵਾਂਸ ਪੋਲਿੰਗ ਸਟਾਰਟ ਹੋ ਜਾਣੀ ਆ ਅ, ਤੇ ਬਹੁਤ ਇੰਪੋਰਟੈਂਟ ਹੈ ਇਸ ਵਾਰ ਕਿ ਆਪਾਂ ਵੋਟ ਪਾਉਣ ਜਾਈਏ। ਸੋ ਹੰਬਲੀ ਰਿਕੁਐਸਟ ਆ ਕਿ ਜਰੂਰ ਤੁਸੀਂ ਅ, ਅਠਾਈ ਤਰੀਕ ਨੂੰ ਐਟਲੀਸਟ, ਜੇ ਤੁਸੀਂ ਪਹਿਲਾਂ ਐਡਵਾਂਸ ਪੋਲਿੰਗ ਦੇ ਵਿੱਚ ਜਰੂਰ ਜਾਓ, ਜੇ ਨਹੀਂ ਜਾ ਸਕਦੇ, ਅਠਾਈ ਤਰੀਕ ਨੂੰ ਤੁਸੀਂ ਵੋਟ ਜ਼ਰੂਰ ਪਾਇਓ। Thank you so much.
I'm here um, to um, support Harjit Gill. I've known Harjit for a number of years, um, certainly in broadcasting when I used to be mayor and um, he held my feet to the ground. It's very, very important, this election. Um, Canada is a country that um, has a huge opportunity now um, in the world, with the rest of the world falling apart. We can come up and be a great country. We have all the resources, we have all of the pieces that make a great country, but the most important piece we have is all the people from all over the world that are living in Canada. And together we can bring these people together to make a great country. And Harjit, I know because I have worked with him for the last two or three years, is the type of person that will bring those people together.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੇਗਜੋਤ ਸਿੰਘ ਬੱਲ ਔਰ ਅੱਜ ਅਸੀਂ ਸਰਦਾਰ ਹਰਜੀਤ ਸਿੰਘ ਗਿੱਲ, ਜੋ ਕਿ ਐਮਪੀ ਕੈਂਡੀਡੇਟ ਨੇ ਅ, ਸਰੀ ਨਿਊਟਨ ਤੋਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ, ਅ, ਅੱਜ ਉਹਨਾਂ ਦੇ ਹੱਕ ਦੇ ਵਿੱਚ ਰੈਲੀ ਹੋਈ ਹੈ ਜੀ ਸਰੀ ਦੇ ਵਿੱਚ ਔਰ ਬਹੁਤ ਠਾਠਾ ਮਾਰਦਾ ਇਕੱਠ ਅ, ਤਰਿੰਦਰ ਤਜਿੰਦਰ ਗਰੇਵਾਲ ਭਾਜੀ ਹੋਣਾ ਨੇ ਇਕੱਠਾ ਕੀਤਾ ਅੱਜ। ਔਰ ਡੈਫੀਨੇਟਲੀ ਜਿਹੜੀ ਚੇਂਜ ਆ ਔਰ ਲੱਗਦੀ ਹੈ ਕਿ ਚੇਂਜ ਜਲਦੀ ਹੀ ਆਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਅਠਾਰਾਂ, ਉੱਨੀ, ਵੀਹ, ਇੱਕੀ ਨੂੰ ਐਡਵਾਂਸ VOTING ਹੈ। ਪਲੀਜ਼ ਮੇਕ ਸ਼ੋਰ ਕਰੋ ਕਿ ਆਪਣੀ VOTING ਜ਼ਰੂਰ ਕਾਊਂਟ ਕਰਿਓ, ਨਹੀਂ ਤੇ ਫਿਰ ਅਠਾਈ ਤਰੀਕ ਨੂੰ ਜਿਹੜਾ ਫਾਈਨਲ ਡੇ ਆਫ VOTING ਆ, ਉਹ ਤੁਸੀਂ ਵੋਟ ਕਰਕੇ ਆ ਸਕਦੇ ਹੋ, ਕਿਉਂਕਿ ਤੁਹਾਡਾ ਵੋਟ ਕੈਨੇਡਾ ਦਾ ਭ- ਭਵਿੱਖ ਸੁਧਾਰ ਸਕਦੀ ਹੈ ਔਰ ਵਧੀਆ ਅ, ਕੈਨੇਡਾ ਅਸੀਂ ਸਿਰਜ ਸਕਦੇ ਹਾਂ। Thank you very much once again.
ਤੇ ਮੈਂ ਇੱਕ ਇਲੈਕਟ੍ਰੀਕਲ ਕੰਟਰੈਕਟਰ ਹਾਂ ਤੇ ਇਮੀਗ੍ਰੇਸ਼ਨ ਕੰਸਲਟੈਂਟ ਵੀ ਹਾਂ, ਤੇ ਜਿੰਨਾ ਕੁ ਅਸੀਂ ਹੰਢਾ ਰਹੇ ਹਾਂ ਵੀ ਉਹ doesn't make sense to us. ਜਿੰਨੀ ਵੀ ਪ੍ਰੋਬਲਮ ਆ ਰਹੀ ਆ, ਉਹ ਸਾਰੀ ਕੈਨੇਡੀਅਨ ਸਿਟੀਜ਼ਨਸ ਜਾਂ ਰੈਜ਼ੀਡੈਂਟ ਚਾਹੇ ਪੀਆਰ ਨੇ, ਉਹਨਾਂ ਨੂੰ ਆਉਣੀ। ਜੇ ਸਾਰੀਆਂ ਪ੍ਰਾਈਸਿਸ ਜੈਕ ਹੋ ਗਈਆਂ, ਉਹ ਕਿੰਨੇ ਸਫਰ ਕਰਨੀਆਂ ਨੇ?
ਸਿੱਖ ਅਕੈਡਮੀ ਦੇ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਉਲੀਕਿਆ ਗਿਆ, ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਉਪਰਾਲੇ ਦੇ ਨਾਲ-ਨਾਲ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਪਾਠ ਵੀ ਪੜ੍ਹਾਇਆ ਗਿਆ ਤੇ ਗੈਸਟ ਸਪੀਕਰ ਨੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਵੀ ਚਾਨਣਾ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਹਰ ਮਹੀਨੇ ਦੀ ਤਰ੍ਹਾਂ ਅੱਜ ਦਾ ਵੀ ਇਹ ਸਮਾਗਮ ਜੋ ਹੈ, ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਅਕੈਡਮੀ ਦੇ ਸਮੂਹ ਸਟਾਫ, ਮੈਨੇਜਮੈਂਟ, ਬੱਚੇ, ਬੱਚਿਆਂ ਦੇ ਮਾਪਿਆਂ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਬੜੀ ਉਪਮਾ ਦਿੱਤੀ ਹੈ, ਤੋ ਆਪਾਂ ਸਤਿਗੁਰੂ ਸਾਹਿਬ ਦੀ ਕਿਰਪਾ ਸਦਕਾ ਸਤਿਗੁਰੂ ਸਾਹਿਬ ਦੀਆਂ ਅਸੀਸਾਂ ਲੈਂਦਿਆਂ ਹੋਇਆਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
On behalf of Guru Nanak Education Society of B C and Sikh, Ma- uh, Sikh Academy Management, I'd like to wish all of our students, staff, P A C, and families a very happy Vaisakhi. Today we gather here to celebrate this sacred moment in Sikh history, marking the creation of the Khalsa by Shri Guru Gobind Singh Ji.
Has anyone ever heard that? That, oh, you know, these people were corrupt, they were stealing money? Yes. Did you ever hear, though, that they were actually bullying people? Did anybody hear that? Okay. And that's the, that's the bigger part, in my opinion, of the story. Is that, you know, people get greedy with money, but it's because there's something else wrong inside. Does anybody know what daya means? Yes, kindness. Right? But to be kind, yes, go ahead. Say it again. Dena, yes. To give, yes? So daya also part, it's a big word. So to be fair is also to share and to be kind. Do you start to see the connection? Okay, I have to end the discussion.
ਸਤਿ ਸ਼੍ਰੀ ਅਕਾਲ ਜੀ। ਅੱਜ ਸਿੱਖ ਅਕੈਡਮੀ ਪਹੁੰਚੇ ਹੋਏ ਹਾਂ, ਜਿੱਥੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿਹੜੇ ਨੇ ਪ੍ਰੋਗਰਾਮ ਉਲੀਕੇ ਗਏ ਨੇ ਔਰ ਖਾਸ ਕਰਕੇ ਅੱਜ ਦਾ ਸੈਸ਼ਨ ਕਾਫੀ ਇੰਪੋਰਟੈਂਟ ਰਿਹਾ ਕਿਉਂਕਿ ਸੁਖਵਿੰਦਰ ਕੌਰ ਵਿਨਿੰਗ ਜੀ ਇੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਬੱਚਿਆਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕੀਤੀ। ਸੁਖਵਿੰਦਰ ਕੌਰ ਵਿਨਿੰਗ ਜੀ, ਬਹੁਤ ਵਧੀਆ ਰਿਹਾ ਅੱਜ ਦਾ ਸੈਸ਼ਨ ਤੁਹਾਡਾ ਦੇਖਿਆ। ਅੱਜ ਦਾ ਸੈਸ਼ਨ ਜਿਹੜਾ ਹੈ ਬੱਚਿਆਂ ਵਾਸਤੇ ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਸੀਗਾ?
Very important ਹੈਗਾ ਆ। um, ਆਪਾਂ ਵਿਸਾਖੀ ਚੇਤਾ ਭੁੱਲ ਜਾਂਦੇ ਹੈਗੇ ਵੀ ਵਿਸਾਖੀ ਦਾ ਮਤਲਬ ਕੀ ਹੈਗਾ ਆ, ਕਿ ਹਿਸਟਰੀ ਕੀ ਹੈਗੀ ਆ। um, ਜਿੱਦਾਂ Vaisakhi is more than a parade, uh, more than ਜਿੱਦਾਂ lots of ਸੇਵਾ ਔਰ uh, ਆਪਾਂ ਖਾਣਾ ਜੋ ਖਾਣਾ ਹੈਗਾ ਆ, uh, ਜਿੱਥੇ ਇੱਥੇ ਸਾਡੇ ਪ੍ਰੋਗਰਾਮਸ ਹੈਗੇ ਆ। ਸੋ ਇੱਥੇ ਅੱਜ ਅਸੀਂ ਗੱਲ ਕੀਤੀ ਸੀਗੀ ਵੀ ਹਿਸਟਰੀ ਆਫ ਆਫ ਵਿਸਾਖੀ, ਤਾਂ ਆਪਾਂ ਇੱਕ ਇੱਕ ਪਾਰਟ ਤੇ ਫੋਕਸ ਕੀਤਾ ਸੀਗਾ, ਤਾਂ ਉਹ ਫੋਕਸ ਕੀਤਾ ਸੀਗਾ ਜਿਹੜਾ ਕਰਪਸ਼ਨ ਆਪਾਂ ਮੰਜੀ ਪੀੜ੍ਹੀ ਸਿਸਟਮ 'ਚ ਜੋ ਹੋਇਆ ਸੀਗਾ, ਤਾਂ ਤਾਂ ਹੀ ਕਰਕੇ ਉਹ ਐਂਡ ਕਰਕੇ ਖਾਲਸਾ ਫਿਰ ਸਜਿਆ ਸੀਗਾ। ਤਾਂ ਬੱਚਿਆਂ ਨਾਲ ਫਿਰ ਆਪਾਂ ਗੱਲ ਕੀਤੀ ਸੀਗੀ ਬੁਲੀਇੰਗ ਤੇ, because ਜਿਹੜੇ ਉਹ ਮਸੰਤ ਮਸੰਦ ਸੀਗੇ, ਉਹ ਬੁਲੀ ਕਰਦੇ ਸੀਗੇ, ਜਦੋਂ ਆਪਾਂ ਬੱਚਿਆਂ ਦੀ ਲੈਂਗੁਏਜ ਯੂਜ਼ ਕਰਦੇ ਹੈਗੇ ਆ ਨਾ, ਐਕਸਪਲੇਨ ਕਰਦੇ ਆ। ਸੋ ਆਪਾਂ ਉਹ ਪਾਰਟ ਫੋਕਸ ਕੀਤਾ, ਪਰ it's one part.
ਜੀ ਬਿਲਕੁਲ। ਅੱਛਾ, ਸਮੇਂ-ਸਮੇਂ ਦੇ ਉੱਤੇ ਸਿੱਖ ਅਕੈਡਮੀ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਬੱਚਿਆਂ ਨੂੰ ਹੋਰ ਟੀਚ ਕੀਤਾ ਜਾਵੇ, ਸਿੱਖੀ ਨਾਲ ਜੋੜਿਆ ਜਾਵੇ, ਗੁਰਬਾਣੀ ਨਾਲ ਜੋੜਿਆ ਜਾਵੇ, ਉਹਨਾਂ ਨੂੰ ਸਾਰਾ ਧਰਮ ਦੇ ਪ੍ਰਤੀ ਪਤਾ ਲੱਗ ਸਕੇ, ਸਿੱਖੀ ਬਾਰੇ ਪਤਾ ਲੱਗ ਸਕੇ। ਤੁਹਾਨੂੰ ਕੀ ਲੱਗਦਾ ਹੈ, ਸਿਰਫ ਅਪ੍ਰੈਲ ਦਾ ਮਹੀਨਾ ਸਫੀਸ਼ੀਐਂਟ ਹੈ ਇਹ ਸਿੱਖਿਆ ਦੇਣ ਦਾ ਜਾਂ ਫਿਰ ਸਾਰਾ ਸਾਲ ਇਹ ਸਿੱਖਿਆ ਦੇਣੀ ਚਾਹੀਦੀ ਹੈ?
ਉਹ ਸਾਰਾ ਸਾਲ ਸਿੱਖਿਆ ਲੈਣੀ ਚਾਹੀਦੀ। ਲੁੱਕ, ਸਿੱਖੀ ਆਪਾਂ ਆਪਾਂ ਧਰਮ ਆ, ਆਪਾਂ ਰਿਲੀਜਨ ਨਹੀਂ ਹੈਗੇ, ਰਾਈਟ? ਸੋ ਅਸੀਂ ਵੇ ਆਫ ਲਾਈਫ ਹੈਗੇ ਆ। ਸੋ ਆਪਾਂ ਇੱਕ ਦਿਨ ਨਹੀਂ ਲਿਵ ਕਰ ਸਕਦੇ, ਆਪਾਂ ਆਲ three sixty-five days ਲਿਵ ਕਰਨਾ ਪੈਂਦਾ ਆ। ਤਾਂ ਜਦੋਂ ਆਪਾਂ ਬੱਚਿਆਂ ਨੂੰ ਕੁਝ ਸਿਖਾਲਦੇ ਹੈਗੇ ਆ, ਉਹ ਰਿਪੀਟਡਲੀ ਆਪਾਂ ਨੂੰ ਇੱਕ ਐਗਜ਼ਾਮਪਲ ਉਹ ਸਿੱਖਿਆ ਦੇਣੀ ਪੈਂਦੀ ਹੈਗੀ ਆ, ਫਿਰ ਉਦੋਂ ਪੱਲੇ ਪੈਂਦੀ ਹੈਗੀ ਪ੍ਰੈਕਟਿਸ ਦੇ ਨਾਲ। ਜੇ ਆਪਾਂ ਸਿਰਫ ਇੱਕ ਵਾਰੀ ਕਹਿ ਦਈਏ, ਫਿਰ ਗੁੱਸੇ ਹੋ ਜਾਵਾਂ ਕਿ ਸਿੱਖਿਆ ਕਿਉਂ ਨਹੀਂ ਹੈਗਾ, it's not possible.
ਜੀ।
ਯਾ।
ਸੋ ਵਿਸਾਖੀ ਮੌਕੇ, ਖਾਲਸਾ ਸਾਜਨਾ ਦਿਵਸ ਮੌਕੇ ਤੁਹਾਡਾ ਕੀ ਮੈਸੇਜ ਹੈ ਸਾਰਿਆਂ ਨੂੰ?
ਆ ਵੀ ਆਪਾਂ ਚੇਤਾ ਰੱਖੀਏ ਵੀ ਵਿਸਾਖੀ ਹੈਗਾ ਟਾਈਮ ਜਿੱਥੇ ਆਪਾਂ ਆਪਣੇ ਆਪ ਨੂੰ ਸੈਲਫ ਰਿਫਲੈਕਟ ਕਰੀਦਾ ਹੈਗਾ ਆ, ਰਾਈਟ? ਆਪਣਾ ਧਿਆਨ ਗਿਆਨ ਕਰਨਾ ਪੈਂਦਾ ਹੈਗਾ ਆ।
ਆਨੰਦ ਭਇਆ ਮੇਰੇ ਮਾਏ, ਆਨੰਦ ਭਇਆ ਮੇਰੇ ਮਾਏ, ਸਤਿਗੁਰੂ ਮੈਂ ਪਾਇਆ।
ਗੁੱਡ ਫਰਾਈਡੇ ਤੇ ਈਸਟਰ ਕੀ ਹੁੰਦਾ ਹੈ? ਕ੍ਰਿਸਚੀਅਨਸ ਕਮਿਊਨਿਟੀ ਦੇ ਲਈ ਇਹ ਦਿਨ ਖਾਸ ਕਿਉਂ ਹੁੰਦੇ ਨੇ? ਪਾਮ ਸੰਡੇ ਦਾ ਕੀ ਮਤਲਬ ਹੁੰਦਾ ਹੈ? ਖਾਸ ਕਰਕੇ ਭਾਰਤ, ਪਾਕਿਸਤਾਨ ਤੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਇਹ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ? ਆਓ ਜਾਣਦੇ ਹਾਂ ਪੰਜਾਬੀ ਮਸੀਹੀ ਚਰਚ ਦੇ ਪਾਸਟਰਸ ਤੋਂ। ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਵੈਂਟ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਖਾਸ ਹੁੰਦਾ ਹੈ ਈਸਟਰ ਤੇ ਗੁੱਡ ਫਰਾਈਡੇ, ਜੋ ਕਿ ਕ੍ਰਿਸਚੀਅਨ ਕਮਿਊਨਿਟੀ ਲਈ ਬਹੁਤ ਅਹਿਮ ਹੁੰਦਾ ਹੈ। ਅ, ਖਾਸ ਕਰਕੇ ਅਸੀਂ ਦੇਖਦੇ ਹਾਂ ਗੁੱਡ ਫਰਾਈਡੇ ਤੇ ਈਸਟਰ ਹੁੰਦਾ ਕੀ ਹੈ ਤੇ ਗੁੱਡ ਫਰਾਈਡੇ ਨੂੰ ਗੁੱਡ ਕਿਉਂ ਮੰਨਿਆ ਜਾਂਦਾ ਹੈ। ਇਹ ਜਾਣਕਾਰੀ ਦੇਣ ਦੇ ਲਈ ਪੰਜਾਬੀ ਮਸੀਹੀ ਚਰਚ ਤੋਂ ਸਾਡੇ ਨਾਲ ਪਾਸਟਰ ਰਿਹਾਨ ਜੁੜੇ ਹੋਏ ਨੇ ਤੇ ਨਾਲ ਦੀ ਨਾਲ ਪਾਸਟਰ ਜੌਨ ਵੀ ਨੇ, ਜਿਨ੍ਹਾਂ ਤੋਂ ਅਸੀਂ ਸਾਰਾ ਕੁਝ ਜਾਣਾਂਗੇ। ਅ, ਪਾਸਟਰ ਰਿਹਾਨ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਅਹਿਮ ਇਹਨੂੰ ਮੰਨਿਆ ਜਾਂਦਾ ਹੈ, ਅ, ਖਾਸ ਕਰਕੇ ਮਹੀਨਾ ਕ੍ਰਿਸਚੀਅਨ ਕਮਿਊਨਿਟੀ ਵਾਸਤੇ। ਅ, ਇਕੱਠੇ ਬਹੁਤ ਸਾਰੇ ਇਵੈਂਟ ਆ ਜਾਂਦੇ ਨੇ, ਜਿਸ ਵਿੱਚ Palm Sunday, Good Friday, Easter ਤੇ ਸ਼ਾਇਦ ਕੁਝ ਹੋਰ ਵੀ ਇਵੈਂਟ ਹੋਣਗੇ। ਤੁਸੀਂ ਦੱਸੋਗੇ ਇਕੱਠੇ ਇਵੈਂਟ ਆਉਣ ਦਾ ਜਿਹੜਾ ਮਕਸਦ ਹੈ ਉਹ ਕੀ ਹੁੰਦਾ?
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਵਾਂ, ਤੁਹਾਡੇ ਸਾਰੇ ਦੇਖਣ ਵਾਲੇ, ਸੁਣਨ ਵਾਲੇ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਜਵਾਨਾਂ ਦਾ, ਕਿ ਸਾਨੂੰ ਹਰ ਵਾਰੀ ਮੌਕਾ ਮਿਲਦਾ ਹੈ ਦੱਸਣ ਲਈ। ਅ, ਤੁਹਾਡੇ ਸਵਾਲ ਦਾ ਜਵਾਬ ਅ, ਮੈਂ ਲੰਬਾ ਨਹੀਂ ਕਰਨਾ ਚਾਹੁੰਦਾ, ਲੇਕਿਨ ਛੋਟਾ ਜਿਹਾ ਮੈਂ ਜਵਾਬ ਇਸ ਲਈ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਈਸਟਰ ਔਰ ਗੁੱਡ ਫਰਾਈਡੇ ਔਰ ਪਾਮ ਸੰਡੇ ਹੈ, ਇਹਦੀ ਬਹੁਤ ਵੱਡੀ ਸਿਗਨੀਫੀਕੈਂਸ ਹੈ। ਈਵਨ ਕ੍ਰਿਸਮਸ ਨਾਲੋਂ ਵੀ ਜ਼ਿਆਦਾ ਇਹਦੀ ਸਾਡੇ ਅ, ਜਿਹੜਾ ਅ, ਧਾਰਮਿਕਤਾ ਹੈ, ਜਿਹੜੀ ਸਾਡੇ ਅ, ਪਵਿੱਤਰ ਵਚਨ ਹੈ, ਉਹਦੇ 'ਚ ਲਿਖਿਆ ਹੋਇਆ ਹੈ ਕਿ ਇਹ ਵੈਰੀ ਇੰਪੋਰਟੈਂਟ ਹੈ। ਸੋ ਪਾਮ ਸੰਡੇ ਦੇ ਬਾਰੇ 'ਚ ਹੁਣ ਪਾਸਟਰ ਜੌਨ ਨੂੰ ਕਵਾਂਗੇ, ਇਹ ਥੋੜ੍ਹਾ ਜਿਹਾ ਦੱਸਣਗੇ।
ਸੋ ਮੈਂ ਵੀ ਇੱਕ ਵਾਰ ਪੰਜਾਬੀ ਚੈਨਲ ਲਈ ਬਹੁਤ ਸ਼ੁਕਰ ਕਰਦਾ ਹਾਂ ਕਿ ਜਿਹਦੇ ਦੁਆਰਾ ਸਾਡਾ ਇਹ ਮੈਸੇਜ ਜਿਹੜਾ ਹੈ ਲੋਕਾਂ ਤੱਕ ਪਹੁੰਚਦਾ ਹੈ ਔਰ ਲੋਕਾਂ ਨੂੰ ਬਹੁਤ ਬਰਕਤ ਮਿਲਦੀ ਹੈ। ਸੋ ਜਿਸ ਤਰ੍ਹਾਂ ਪਾਸਟਰ ਰਿਹਾਨ ਨੇ ਦੱਸਿਆ ਹੈ, ਮੈਂ ਦੱਸਣਾ ਚਾਹੁੰਦਾ ਜਿਹੜਾ ਪਾਮ ਸੰਡੇ ਹੈ, ਇਹ ਈਸਟਰ ਤੋਂ ਇੱਕ ਹਫ਼ਤਾ ਪਹਿਲਾਂ ਆਉਂਦਾ ਹੈ ਔਰ ਲੋਕ ਬਹੁਤ ਹੀ ਧੂਮਧਾਮ ਦੇ ਨਾਲ ਇਸ ਪਾਮ ਸੰਡੇ ਨੂੰ ਮਨਾਉਂਦੇ ਨੇ। ਔਰ ਇਸ ਪਾਮ ਸੰਡੇ 'ਚ ਕੀ ਹੁੰਦਾ ਹੈ ਕਿ ਖੁਦਾਵੰਦ ਜਿਹੜਾ ਪ੍ਰਭੂ ਯਿਸੂ ਹੈ, ਉਹ ਹਰ ਸ- ਸਾਲ ਮੰਦਰ ਦੇ ਵਿੱਚ ਤਿਉਹਾਰ ਮਨਾਉਣ ਵਾਸਤੇ ਜਾਂਦੇ ਸੀ ਔਰ ਉਸ ਸ਼ਹਿਰਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਬਹੁਤ ਸੇ ਕੰਮ ਔਰ ਬਹੁਤ ਸੇ ਚਮਤਕਾਰ ਔਰ ਬਹੁਤ ਸੀ ਚੀਜ਼ਾਂ ਹੁੰਦੀਆਂ ਸੀ। ਤੇ ਜਦੋਂ ਪ੍ਰਭੂ ਯਿਸੂ ਮਸੀਹ ਪਾਮ ਸੰਡੇ ਦੇ ਦਿਨ ਯਰੂਸ਼ਲਮ ਦੇ ਵਿੱਚ ਦਾਖਲ ਹੋਏ, ਇਹ ਇਸਰਾਇਲ ਦਾ ਇੱਕ ਸ਼ਹਿਰ ਹੈ, ਤੁਸੀਂ ਅੱਜ ਕੱਲ੍ਹ ਦੇਖਦੇ ਹੋਵੋਗੇ ਕਿ ਇਸਰਾਇਲ ਦੀਆਂ ਨਿਊਜ਼ਾਂ ਕਾਫੀ ਆ ਰਹੀਆਂ, ਤਾਂ ਬੜੀ ਅੱਛੀ ਤਰ੍ਹਾਂ ਤੁਸੀਂ ਜਾਣ ਸਕਦੇ ਹੋ। ਉਹਦਾ ਇੱਕ ਸ਼ਹਿਰ ਹੈ ਯਰੂਸ਼ਲਮ, ਜਿੱਥੇ ਮੰਦਰ ਬਣਿਆ ਹੋਇਆ ਹੈ ਔਰ ਪ੍ਰਭੂ ਯਿਸੂ ਹਰ ਸਾਲ ਜਾਂਦੇ ਸੀ ਉਸ ਪਾਸਓਵਰ ਦੇ ਤਿਉਹਾਰ ਦੇ ਵਿੱਚ। ਤੇ ਜਿਹੜੇ ਲੋਕ ਸੀ ਉੱਥੇ ਰੋਮੀ ਸਰਕਾਰ ਤੋਂ ਬਹੁਤ ਹੀ ਜ਼ਿਆਦਾ ਫਿਸੇ ਹੋਏ ਸੀ, ਬੜੀਆਂ ਮੁਸ਼ਕਲਾਂ ਦੇ ਵਿੱਚ ਸੀ, ਬੜੀਆਂ ਪਰੇਸ਼ਾਨੀਆਂ ਦੇ ਵਿੱਚ ਸੀ ਔਰ ਉਹ ਇੱਕ ਰਾਜਾ ਨੂੰ ਭਾਲਦੇ ਸੀ ਕਿ ਜਿਹੜਾ ਆ ਕੇ ਸਾਨੂੰ ਇਹ ਸਾਰੀਆਂ ਮੁਸ਼ਕਲਾਂ ਤੋਂ, ਸਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਬਚਾ ਸਕੇ। ਸੋ ਜਦੋਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਦੇਖਿਆ ਕਿ ਉਹ ਗਧੀ ਦੇ ਬੱਚੇ ਦੇ ਉੱਪਰ ਯਰੂਸ਼ਲਮ ਦੇ ਵਿੱਚ ਦਾਖਲ ਹੋ ਰਿਹਾ ਹੈ, ਤੇ ਲੋਕਾਂ ਦਾ ਖੁਸ਼ੀ ਦਾ ਨ- ਟਿਕਾਣਾ ਨਾ ਰਿਹਾ ਤੇ ਉਹਨਾਂ ਨੂੰ ਉਹ ਆਪਣਾ ਰਾਜਾ ਦਿਖਿਆ, ਤਾਂ ਉਹਨਾਂ ਨੇ ਖੰਜੂਰ ਦੀਆਂ ਡਾਲੀਆਂ ਲੈ ਕੇ ਉਹ ਸਵਾਗਤ ਕੀਤਾ, ਆਪਣੇ ਕੱਪੜੇ ਵਿਛਾਤੇ ਔਰ ਜੈ ਜੈਕਾਰ ਕਰਨ ਲੱਗ ਗਏ ਔਰ ਹੋਸ਼ਨਾ ਹੋਸ਼ਨਾ ਦੇ ਨਾਅਰੇ ਲੱਗ ਲਗਾਉਣ ਲੱਗ ਗਏ, ਜਿਹਦਾ ਮਤਲਬ ਹੈ ਕਿ ਸਾਨੂੰ ਬਚਾ, ਸਾਨੂੰ ਦੁੱਖਾਂ ਤੋਂ, ਸਾਡਾ ਜਿਹੜਾ ਮੁਸ਼ਕਲਾਂ ਸਾਡੇ ਜੀਵਨ 'ਚ ਆ, ਉਹਨਾਂ ਤੋਂ ਸਾਨੂੰ ਬਚਾ। ਤੇ ਹੋਸ਼ਨਾ ਦਾ ਮਤਲਬ ਹੈ ਕਿ ਸਾਨੂੰ ਬਚਾਉਣ ਵਾਲਾ, ਕਿਉਂਕਿ ਉਹਨਾਂ ਨੂੰ ਇਹ ਲੱਗਿਆ ਕਿ ਕੋਈ ਵੀ ਚਾਰੋਂ ਪਾਸੇ ਐਸਾ ਨਹੀਂ ਸੀ ਜਿਹੜਾ ਉਹਨਾਂ ਦਾ ਛੁਟਕਾਰਾ ਕਰ ਸਕਦਾ ਸੀ। ਤੇ ਇਹ ਪਾਮ ਸੰਡੇ ਦੇ ਦਿਨ ਜਿਹੜਾ ਅਸੀਂ ਦੇਖਦੇ ਹਾਂ ਕਿ ਜਦੋਂ ਉਹ ਦਾਖਲ ਹੋਏ ਤੇ ਲੋਕਾਂ ਨੇ ਜੈ ਜੈਕਾਰ ਕਰਦੇ ਹੋਏ, ਨਾਅਰੇ ਲਾਉਂਦੇ ਹੋਏ ਉਹਦਾ ਯਰੂਸ਼ਲਮ 'ਚ ਸਵਾਗਤ ਕੀਤਾ ਤੇ ਉਹਨਾਂ ਦੇ ਅੰਦਰ ਇੱਕ ਆਸ਼ਾ ਜਾਗ ਗਈ ਕਿ ਇਹੀ ਸਾਨੂੰ ਬਚਾਏਗਾ ਔਰ ਇਹੀ ਸਾਡੀ ਮਦਦ ਕਰੇਗਾ। ਤੇ ਜਿਸ ਕਰਕੇ ਇਹ ਪਾਮ ਸੰਡੇ ਦਾ ਜਿਹੜਾ ਸਮਾਂ ਸੀ, ਉਸ ਸਮੇਂ ਅਸੀਂ ਮਨਾਉਂਦੇ ਹਾਂ ਤੇ ਖੁਸ਼ੀ ਮਨਾਉਂਦੇ ਹਾਂ ਔਰ ਸਾਰੇ ਜਾਣੇ ਇਸ ਪਾਮ ਸੰਡੇ ਨੂੰ ਇੰਡੀਆ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਉਹ ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਇਹ ਸੈਲੀਬ੍ਰੇਸ਼ਨ ਕਰਦੇ ਆ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਪਾਮ ਸੰਡੇ ਦਿਨ ਕੀ ਚੀਜ਼ ਹੋਇਆ ਸੀ ਔਰ ਖੁਦਾ ਦਾ ਯਰੂਸ਼ਲਮ 'ਚ ਆਉਣ ਦਾ ਕੀ ਮਤਲਬ ਸੀ। ਤਾਂ ਇਹ ਪਾਮ ਸੰਡੇ ਨੂੰ ਅਸੀਂ ਇਸ ਤਰ੍ਹਾਂ ਮਨਾਉਂਦੇ ਹਾਂ।
ਜੀ ਜੀ ਪਾਸਟਰ ਜੀ, ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਵੱਖ-ਵੱਖ ਥਾਵਾਂ ਦੇ ਉੱਤੇ, ਜਿਵੇਂ ਪਾਸਟਰ ਜੌਨ ਨੇ ਮੈਂਸ਼ਨ ਕੀਤਾ, ਵੱਖਰੇ ਤਰੀਕੇ ਦੇ ਨਾਲ ਜਿਹੜਾ ਇਹ ਸੈਲੀਬ੍ਰੇਸ਼ਨਸ ਹੁੰਦੇ ਨੇ, ਤੇ ਕੀ ਕੈਨੇਡਾ ਦੇ ਵਿੱਚ ਬਿਲਕੁਲ ਹੀ ਵੱਖਰਾ ਤਰੀਕਾ ਹੁੰਦਾ?
ਹਾਂਜੀ, ਕੈਨੇਡਾ ਦੇ ਵਿੱਚ ਵੱਖਰਾ ਤਰੀਕਾ ਥੋੜ੍ਹਾ ਜਿਹਾ ਇਸ ਲਈ ਹੁੰਦਾ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਵੀ ਅਠਾਈ ਅਪ੍ਰੈਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਫੈਡਰਲ ਚੋਣਾਂ ਨੇ ਸਾਰੇ ਕੈਨੇਡਾ ਦੇ ਵਿੱਚ, ਔਰ ਉੱਥੇ ਜਿਹੜੇ ਲੀਡਰ ਨੇ ਉਹ ਦੇਸ਼ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਕਨਵਿੰਸ ਕਰ ਰਹੇ ਨੇ। ਤੇ ਮਾਰਕ ਕਾਰਨੀ ਹੋਰੀ ਜਿਹੜੇ ਜੀ ਉਹ ਅਲਬਰਟਾ ਦੇ ਸ਼ਹਿਰ ਕੈਲਗਰੀ ਵਿੱਚ ਆਏ ਹੋਏ ਸੀ, ਜਿੱਥੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ। ਉਹ ਕਹਿੰਦੇ ਵੀ ਅਸੀਂ ਇਹ ਜਿਹੜਾ ਕੈਨੇਡਾ ਆ ਨਾ, ਇਹਨੂੰ ਸੁਪਰ ਐਨਰਜੀ ਸੈਂਟਰ ਬਣਾ ਦੇਣਾ ਆ। ਉਹਦੇ 'ਚ ਉਹਨਾਂ ਨੇ ਜਿਹੜੀ ਗੱਲ ਆਖੀ ਆ ਵੀ ਜਿਹੜੇ ਹੈ ਨੇ ਦੂਸਰੇ ਸੀ ਪੀ ਸੀ ਦੇ ਆਗੂ ਪੋਲੀਐਫ ਹੋਰੀ, ਉਹਨਾਂ ਨੇ ਕਹਿ ਦਿੱਤਾ ਜੀ ਵੀ ਅਸੀਂ ਵੀ ਇੱਦਾਂ ਦਾ ਇੱਕ ਵੱਖਰਾ ਜਿਹੜਾ ਉਹ ਦਫ਼ਤਰ ਵੀ ਕਾਇਮ ਕਰ ਦਿਆਂਗੇ ਅਪਰੂਵਲ ਦੇਣ ਵਾਲਾ, ਔਰ ਉਹ ਕਹਿੰਦੇ ਅਸੀਂ ਸਾਲ ਛੇ ਮਹੀਨੇ ਜਾਂ ਸਾਲ ਦੇ ਅੰਦਰ ਅੰਦਰ ਜਿਹੜੀਆਂ ਜੀ ਅਪਰੂਵਲਸ ਦੇ ਦਿਆ ਕਰਾਂਗੇ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਜੀ ਅਲਬਰਟਾ ਦੇ ਵਿੱਚ ਹੋ ਰਹੀ ਆ। ਔਰ ਨਾਲ ਦੀ ਨਾਲ ਇਹ ਵੀ ਆ ਗੱਲ ਆ ਰਹੀ ਕਿ ਜਿਵੇਂ ਨਾ ਬਾਹਰਲੇ ਦੇਸ਼ਾਂ ਦਾ ਪ੍ਰਭਾਵ ਸਾਡੀ ਇਲੈਕਸ਼ਨ 'ਤੇ ਨਾ ਪਵੇ, ਉਹਦੇ ਲਈ ਵੀ ਜਿੱਦਾਂ ਨਾ ਔਨ ਗਾਰਡ ਆ ਫॉर ਡਿਜੀਟਲ ਜਿਹੜਾ ਸਾਨੂੰ ਹੋਣਾ ਪੈਣਾ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਚਾਹੇ ਉਹ ਵੱਖਰੇ ਵੱਖਰੇ ਦੇਸ਼ ਆ ਜੀ ਜਿਹੜੇ ਅੰਦਰ ਇੱਥੇ ਆ ਕੇ ਆਪਣਾ ਪ੍ਰਭਾਵ ਪਾ ਸਕਦੇ ਨੇ ਲੋਕਾਂ ਦੇ ਕੰਪਿਊਟਰਾਂ ਰਾਹੀਂ, ਫੇਸਬੁੱਕ, ਸੋਸ਼ਲ ਮੀਡੀਆ ਰਾਹੀਂ। ਸੋ ਉਹਦੇ ਲਈ ਵੀ ਕਾਫੀ ਸੁਤੰਤਰ ਨੇ ਜਿਹੜੀ ਆਰ ਸੀ ਐਮ ਪੀ ਹੈ ਅਤੇ ਹੋਰ ਜਿਹੜੇ ਅਦਾਰੇ ਹੈਗੇ ਆ ਜੀ। ਦੂਸਰੀ ਇੱਕ ਖਬਰ ਇੱਥੋਂ ਇਹ ਆ ਰਹੀ ਹੈ ਕਿ ਦੋ ਅਲਬਰਟਾ ਦੇ ਆਰ ਸੀ ਐਮ ਪੀ ਆਫੀਸਰਸ ਜਿਹੜੇ ਆ ਉਹਨਾਂ ਨੂੰ ਚਾਰਜ ਕਰ ਲਿਆ ਗਿਆ ਆ ਡੇਂਜਰਸ ਡਰਾਈਵਿੰਗ ਲਈ। ਜੀ ਹਾਂ, ਇਹ ਚਾਰਜ ਕੀਤਾ Alberta Serious Incident Response Team ਨੇ। ਇਹ ਗੱਲਬਾਤ ਹੈਗੀ ਹੈ ਜੀ ਮਾਰਚ ਪੰਜ ਵੀਹ ਸੌ ਵੀਹ ਦੀ, ਜਦੋਂ ਇਹਨਾਂ ਨੂੰ ਇਹਨਾਂ ਬਾਰੇ ਕਿਹਾ ਗਿਆ ਸੀਗਾ ਵੀ ਇਹ ਇਸ ਤਰ੍ਹਾਂ ਤੇਜ਼ ਸਪੀਡ 'ਤੇ ਇਹਨਾਂ ਦੀਆਂ ਗੱਡੀਆਂ ਜਾ ਰਹੀਆਂ ਸੀ ਜਾਂ ਡੇਂਜਰਸ ਡਰਾਈਵਿੰਗ ਸੀ। ਇਹਨਾਂ ਨੂੰ ਉਸ ਵੇਲੇ ਨੋਟ ਕਰ ਲਈ ਗਈ, ਪਰ ਉਦੋਂ ਚਾਰਜ ਨਹੀਂ ਸੀ ਲਾਏ ਗਏ ਅਤੇ ਉਹ ਜਿਹੜੇ ਗੱਲਬਾਤ ਸੀ ਜੀ ਹਵਾਲੇ ਕਰ ਦਿੱਤੀ ਗਈ ਸੀ ਸਰਕਾਰੀ ਵਕੀਲਾਂ ਦੇ ਕਿ ਉਹ ਇਹਦੇ 'ਤੇ ਅਗਾਂਹ ਕੇਸ ਨੂੰ ਪ੍ਰੋਸੀਡ ਕਰਨ। ਅਤੇ ਹੁਣ ਉਹਨਾਂ ਦੋ ਵਿਅਕਤੀਆਂ ਨੂੰ ਚਾਰਜ ਕਰ ਲਿਆ ਗਿਆ ਜੀ ਵੀ ਉਹ ਸਪਰੂਸ ਗਰੋਵ ਦੇ ਨੇੜੇ ਤੇੜੇ ਜਿਹੜਾ ਡੇਂਜਰਸ ਡਰਾਈਵਿੰਗ ਸੀ ਉਹ ਕਰ ਰਹੇ ਸੀਗੇ। ਅਪ੍ਰੈਲ ਸੱਤ ਵਾਲੇ ਦਿਨ ਇਹ ਜੀ ਡੈਬਰਾ ਐਨ ਵਾਸ਼ ਅਤੇ ਕਾਂਸਟੇਬਲ ਡੋਰੀਅਨ ਟੂਜ਼, ਇਹਨਾਂ ਦੋਨਾਂ ਨੂੰ ਚਾਰਜ ਕੀਤਾ ਗਿਆ। ਔਰ ਹੁਣ ਜਿਹੜਾ ਹੈਗਾ ਉਹ ਅਗਾਂਹ ਸਟੋਨੀ ਪਲੇਨ ਕੋਰਟ ਦੇ ਵਿੱਚ ਮਈ ਇੱਕੀ ਨੂੰ ਫੇਰ ਹਾਜ਼ਰ ਹੋਣਗੇ। ਇੱਕ ਵਿਅਕਤੀ ਸ਼ੇਰਵੁੱਡ ਪਾਰਕ ਦੇ ਵਿੱਚ ਜਿਹੜਾ ਜੀ ਉਹਨੂੰ ਚਾਰਜ ਕੀਤਾ ਗਿਆ ਆਰ ਸੀ ਐਮ ਪੀ ਵੱਲੋਂ। ਉਹ ਕਾਰਨ ਇਹ ਹੋਇਆ ਜੀ ਵੀ ਦੇਖੋ, ਜਦੋਂ ਕੋਈ ਕਮਿਊਨਿਟੀ ਕਿਸੇ ਦਾ ਸਤਿਕਾਰ ਵਜੋਂ ਬੁੱਤ ਲਾਉਂਦੀ ਆ ਅਤੇ ਉਹਨਾਂ ਨੂੰ ਫਿਰ ਦੁੱਖ ਤਕਲੀਫ ਹੁੰਦੀ ਹੈ ਜਦੋਂ ਕੋਈ ਵਿਅਕਤੀ ਉਸ ਬੁੱਤ ਨੂੰ ਜਾ ਕੇ ਤੋੜਦਾ ਆ ਜਾਂ ਉਹਨੂੰ ਡੀਫੇਸ ਕਰਦਾ ਹੈ। ਇਸੇ ਤਰ੍ਹਾਂ ਦੀ ਗੱਲ ਸ਼ੇਰਵੁੱਡ ਪਾਰਕ ਦੇ ਵਿੱਚ ਹੋਈ ਕਿ ਮਾਰਚ ਇੱਕੀ ਨੂੰ ਰਾਤ ਸਾਢੇ ਦਸ ਵਜੇ ਦੇ ਕਰੀਬ ਸਟ੍ਰੈਥਕੋਨਾ ਕਾਉਂਟੀ ਦੀ ਆਰ ਸੀ ਐਮ ਪੀ ਜਾਂ ਉਹਨਾਂ ਨੂੰ ਐਮਰਜੈਂਸੀ ਕਰੂ ਭੇਜਣਾ ਪਿਆ। ਜਾ ਕੇ ਕੀ ਦੇਖਦੇ ਆ ਕਿ ਇੱਕ ਬੁੱਤ ਜਿਹੜਾ ਲੱਗਾ ਹੋਇਆ ਸੀਗਾ ਐਥਾਬੈਸਕਨ ਐਵਨਿਊ ਤੇ ਬ੍ਰੌਡਮੋਰ ਬੁਲੇਵਾਰਡ ਦੇ ਉੱਤੇ ਸ਼ੇਰਵੁੱਡ ਪਾਰਕ 'ਚ, ਉਸ ਬੁੱਤ ਨੂੰ ਅੱਗ ਲਾਈ ਹੋਈ ਸੀ ਔਰ ਉਹ ਬੁੱਕ ਸੀਗਾ ਬੁੱਤ ਸੀ ਜੀ ਸੈਮ ਸਟੀਲ ਮੈਮੋਰੀਅਲ ਸਟੈਚੂ। ਇਹ ਇੱਕ ਕੀ ਕਹਿੰਦੇ ਫੌਜੀ ਦਾ ਸੀਗਾ ਜੀ ਲੱਗਾ ਹੋਇਆ ਬੁੱਤ, ਜਿਹਨੂੰ ਉਹਨਾਂ ਨੇ ਅੱਗ ਲਾ ਕੇ ਤਬਾਹ ਕਰ ਦਿੱਤੀ। ਪਰ ਲੋਕਾਂ ਦੇ ਕੁਇਕ ਰਿਐਕਸ਼ਨ ਦੇ ਨਾਲ ਆਰ ਸੀ ਐਮ ਪੀ ਨੇ ਛੇਤੀ ਹੀ ਸਬੈਸਟੀਅਨ ਰੈਡਮੈਨ, ਤੇਈਆਂ ਸਾਲਾਂ ਦਾ, ਜਿਹੜਾ ਸ਼ੇਰਵੁੱਡ ਪਾਰਕ ਦਾ ਰਹਿਣ ਵਾਲਾ ਸੀ, ਉਹਨੂੰ ਚਾਰਜ ਕਰ ਲਿਆ ਗਿਆ ਆ ਤੇ ਹੁਣ ਉਹ ਅਗਾਂਹ ਕੋਰਟ ਕਚਹਿਰੀ ਵਿੱਚ ਪੇਸ਼ ਹੋਵੇਗਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।